ਦਿੱਲੀ ਦੀ ਨਵੀਂ ਸੀਐਮ ਦਾ ਐਲਾਨ ਹੋ ਚੁੱਕਿਆ ਹੈ। ਦੱਸ ਦਈਏ ਕਿ ਰੇਖਾ ਗੁਪਤਾ ਨੂੰ ਸੀਐਮ ਐਲਾਨਿਆ ਗਿਆ ਹੈ। ਤਾਂ ਅੱਜ ਮੁੱਖ ਮੰਤਰੀ ਦੇ ਅਹੁਦੇ ਵਜੋਂ ਸਹੁੰ ਚੁੱਕਣਗੇ ਰੇਖਾ ਗੁਪਤਾ ਤੇ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਇਹ ਸਹੁੰ ਚੁੱਕ ਸਮਾਗਮ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਦੁਪਹਿਰ ਸਾਢੇ ਬਾਰਾਂ ਵਜੇ ਦੇ ਕਰੀਬ ਸਹੁੰ ਚੁੱਕ ਸਮਾਗਮ ਸ਼ੁਰੂ ਹੋਵੇਗਾ, ਜਿਸ ਦੇ ਵਿੱਚ PM ਸਮੇਤ ਕਈ ਸੂਬਿਆਂ ਦੇ CM ਸ਼ਾਮਿਲ ਹੋਣਗੇ। ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਚੌਥੀ ਵਾਰ ਮਹਿਲਾ ਮੁੱਖ ਮੰਤਰੀ ਹੋਣਗੇ ਰੇਖਾ ਗੁਪਤਾ। ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਪਹਿਲਾਂ ਵੀ ਮਹਿਲਾ ਮੁੱਖ ਮੰਤਰੀ ਰਹੀਆਂ ਨੇ, ਪਰ ਹੁਣ ਚੌਥੀ ਵਾਰ ਬੀਜੇਪੀ ਦੇ ਕੈਂਡੀਡੇਟ ਜਿਹੜੇ ਕਿ ਮੁੱਖ ਮੰਤਰੀ ਹੋਣਗੇ। ਜੇ ਬੀਜੇਪੀ ਦੇ ਵੱਲੋਂ ਰੇਖਾ ਗੁਪਤਾ ਨੂੰ ਸੀਐਮ ਐਲਾਨਿਆ ਗਿਆ ਹੈ, ਤਾਂ ਸ਼ਾਲੀਮਾਰ ਬਾਗ ਤੋਂ ਵਿਧਾਇਕ ਚੁਣੀ ਗਈ ਅਤੇ ਕਰੀਬ ਤੀਹ ਹਜ਼ਾਰ ਵੋਟਾਂ ਦੇ ਮਾਰਜਨ ਦੇ ਨਾਲ ਉਹ ਜਿੱਤੇ ਸਨ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਰੇਖਾ ਗੁਪਤਾ ਨੂੰ ਦਿੱਲੀ ਦੀ ਸੀਐਮ ਬਣਾਇਆ ਜਾਵੇਗਾ ਤੇ ਰੇਖਾ ਗੁਪਤਾ ਹੁਣ ਅੱਜ ਮੁੱਖ ਮੰਤਰੀ ਦੇ ਅਹੁਦੇ ਵਜੋਂ ਸਹੁੰ ਚੁੱਕਣਗੇ। ਦੁਪਹਿਰ ਸਾਢੇ ਬਾਰਾਂ ਦੇ ਕਰੀਬ ਜਿਹੜਾ ਇਹ ਸਹੁੰ ਚੁੱਕ ਸਮਾਗਮ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਆ ਇਸ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਫੀ ਜਦੋਜਹਿਦ ਰਹੀ, ਹਰੇਕ ਪਾਰਟੀ ਨੇ ਆਪਣਾ ਜ਼ੋਰ ਅਜਮਾਇਆ, ਪਰ ਬੀਜੇਪੀ ਬਹੁਮਤ ਦੇ ਨਾਲ ਜਿੱਤੀ ਅਤੇ ਬੀਜੇਪੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਲੋਕਾਂ ਦੇ ਵੱਲੋਂ ਪਾਈਆਂ ਗਈਆਂ ਅਤੇ ਬੀਜੇਪੀ ਦੇ ਵੱਡੀ ਜਿੱਤ ਹੈ ਜਿਹੜੀ ਉਹ ਸਤਾਈ ਸਾਲ ਬਾਅਦ ਮਿਲਦੀ ਹੈ ਤੇ ਸਤਾਈ ਸਾਲ ਬਾਅਦ ਜਿਹੜਾ ਰਿਕਾਰਡ ਹੈ ਉਹ ਟੁੱਟਦਾ ਹੈ ਤੇ ਬੀਜੇਪੀ ਆਪਣਾ ਗੜ੍ਹ ਬਣਾਉਣ ਦੇ ਵਿੱਚ ਮੁੜ ਤੋਂ ਕਾਮਯਾਬ ਹੁੰਦੀ ਹੈ। ਤਾਂ ਦੱਸ ਦਈਏ ਕਿ ਦਿੱਲੀ ਦੇ ਹੁਣ ਮੁੱਖ ਮੰਤਰੀ ਹੋਣਗੇ ਰੇਖਾ ਗੁਪਤਾ, ਜਿਹੜੇ ਅੱਜ ਸੀਐਮ ਦੇ ਅਹੁਦੇ ਦੇ ਵਜੋਂ ਅੱਜ ਸਹੁੰ ਚੁੱਕਣਗੇ।